ਗੱਲ ਨਹੀਂ ਹੋ ਸਕਦੀ।
ਮੇਰੀ ਹੋ ਜਾਂਦੀ ਉਹਦੇ।
ਹੈਂ?
ਇਹ ਮੇਰਾ ਹੋ ਜਾਂਦਾ ਵਾ।
ਆਹੋ, ਜਦੋਂ ਤੇਰੇ ਅੰਦਰ ਚੱਲ ਜਾਂਦਾ ਤੇਰਾ ਹੀ ਹੁੰਦਾ। ਨਹੀਂ ਮੈਂ ਕਿਹਾ ਤੂੰ ਧੁੰਨੀ ਨਾਲ ਕਹਿੰਦਾ ਹੁੰਦਾ ਜਾ ਕੇ, ਨਹੀਂ ਦੱਸ ਪਹਿਲਾਂ ਮੈਨੂੰ।
ਮੈਨੂੰ ਨੀ ਪਤਾ, ਮੈਂ ਐਵੇਂ ਦੋ ਦਿਨ ਝੂਠ ਬੋਲੀ ਜਾਂਦੀ, ਤੂੰ ਮੇਰੀ ਜਾਨ ਖਾਧੀ।
ਮੇਰੀ ਗੱਲ ਤਾਂ ਸੁਣ ਸਾਲੀਏ, ਇੱਕ ਮਿੰਟ ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਨੋਟ ਕਰ। ਕਹਿੰਦੇ ਜਨਾਨੀ ਨੂੰ ਸਵਾਦ ਹੀ ਉਦੋਂ ਆਉਂਦਾ ਧੁੰਨੀ ਨਾਲ ਵੱਜਦਾ ਜਾ ਕੇ। ਧੁੰਨੀ ਨਾਲ ਵੱਜਦਾ ਕਿ ਨਹੀਂ ਮੈਨੂੰ ਦੱਸ, ਨਹੀਂ ਤੇ ਮੈਂ ਤੇਲ ਤੂਲ ਲਾ ਕੇ ਹੋਰ ਵੱਡਾ ਕਰਾਂ।
ਹਾਏ।
ਦੱਸ।
ਨਹੀਂ ਵੱਜਦਾ।
ਨਹੀਂ ਵੱਜਦਾ?
ਬਸ।
ਵੱਜਦਾ ਵਾ। ਕਿੱਦਾਂ ਦਾ ਮਹਿਸੂਸ ਹੁੰਦਾ ਪਹਿਲਾਂ ਮੈਨੂੰ ਇਹ ਦੱਸ।
ਮੈਨੂੰ ਨੀ ਪਤਾ।
ਆ ਸਹੁੰ ਖਾ ਕੇ ਦੱਸ ਵੀ ਤੈਨੂੰ ਨਹੀਂ ਪਤਾ ਕਿੱਦਾਂ ਦਾ ਮਹਿਸੂਸ ਹੁੰਦਾ।
ਸਹੁੰ ਕਾਹਤੋਂ ਪਾਉਣਾ ਨਾ ਹੈ?
ਦੱਸ ਤੇ ਸੱਚੀ ਸੱਚੀ ਦੱਸੀ।
ਸਹੁੰ ਖਾ ਕੇ ਦੱਸ ਕਿੰਨਾ ਕੁ ਪਿਆਰ ਮੈਨੂੰ ਕਰਦਾ ਏ ਤੂੰ ਵੇ।
ਮੈਂ ਮੋਟਰ ਤੇ ਕੀਤਾ ਸੀ।
ਹਾਏ ਰੱਬਾ। ਕਿਤੇ ਮੋਟਰ ਇਹਨੂੰ ਇੰਨੀ ਚੇਤੇ ਆਉਂਦੀ ਨਾ, ਮੋਟਰ ਦੇ ਵੈਰ ਪਿਆ ਸੀ ਉਦੋਂ ਦਾ ਇਹ।
ਮੈਂ ਤਾਂ ਸਾਰੀ
ਹੋ ਗਿਆ ਨਾ ਉਹ ਇੱਛਾ ਪੂਰੀ ਹੋ ਗਈ ਤੇਰੀ ਹੁਣ ਬਸ।
ਚੱਲ ਸਾਲੀ ਇੱਛਾ ਇੱਕ ਦਿਨ ਪੂਰੀ ਹੋ ਗਈ ਭੈਣ ਚੋ। ਮੈਂ ਕਿਤੇ ਹੈਗਾ ਵਾਂ ਉਹ ਕੁੜੀ ਆ ਉਹ ਕੀ ਕਹਿੰਦੇ ਆ, ਹੁਣ ਮੈਂ ਤੈਨੂੰ ਕੀ ਦੱਸਾਂ, ਮੇਰੇ ਮੂੰਹ ਕੋਲੋਂ ਬਾਬਿਆਂ ਦੇ ਨਾਂ ਕਢਵਾਉਣ ਲੱਗੀ ਆ।
ਕੀ ਆ ਤੂੰ?
ਛੱਡ ਤੂੰ ਹੁਣ, ਮੇਰੀ ਇੱਛਾ ਇੱਕ ਵਾਰ ਨੀ ਮੈਂ ਮੇਰੀ ਪੂਰੀ ਹੁੰਦੀ, ਤੂੰ ਤਾਂ ਡੇਲੀ ਆਇਆ ਕਰ, ਫਿਰ ਮੇਰੀ ਇੱਛਾ ਪੂਰੀ ਹੋਵੇ। ਮੇਰੀ ਛੁੱਟੀ ਲੰਘ ਜੇ ਤੀਆਂ ਵਾਂਗੂ ਦੋ ਮਹੀਨੇ ਦੀ, ਮੈਂ ਤਾਂ ਜਾਵਾਂ ਨਾ ਇੱਥੋਂ ਵਾਪਸ।
ਤੀਆਂ?
ਹਾਂ।
ਇਹ ਕਿਹੋ ਜਿਹੀਆਂ ਤੀਆਂ? ਮੇਰੀ ਗੱਲ ਸੁਣ, ਮੈਂ ਨਾ ਅਕੈਡਮੀ ਜਾਣਾ, ਮੈਂ ਨਾ ਤਿਆਰ ਹੋਵਾਂ। ਤੇਰੀਆਂ ਗੱਲਾਂ ਨੇ ਮੈਨੂੰ ਕੁਝ ਨੀ ਕਰਨ ਦੇਣਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਜਦੋਂ ਤੇਰਾ ਫੋਨ ਆ ਜਾਂਦਾ ਮੇਰੇ ਸਾਰਾ ਕੁਝ ਭੁੱਲ ਜਾਂਦਾ।
ਮੇਰੀ ਗੱਲ ਤਾਂ ਸੁਣ।
ਹਾਂ।
ਅੱਜ ਦਾ ਕੀ ਕਰਾਂ, ਥੋੜਾ ਖੜਾ ਹੋਇਆ ਪਿਆ ਈ ਮੇਰਾ।
ਕਟਿੰਗ ਕਰ ਦੇ।
ਕਟਿੰਗ ਕਰਦਾ ਭੈਣ ਚੋਦ ਤੇਰੀ ਚ ਪਾ ਕੇ ਫੇਰ ਵੱਢ ਦੇਣਾ, ਅੰਦਰ ਹੀ ਰਵੇ ਤੇਰੀ ਚ। ਹੈਂ?
ਹਾਏ ਰੱਬਾ।
ਚੱਲ ਸਾਲੀ, ਮੇਰੀ ਗੱਲ ਤਾਂ ਸੁਣ।
ਕਿਉਂ ਮੇਰੀ ਜਾਨ ਲੈਣ?
ਆਹ ਹਾਲੇ ਜੇ ਕਿਤੇ ਆਹ ਟੱਟੇ ਨਾ ਨਾ ਲੱਗੇ ਹੋਣ ਮੇਰੇ ਟੱਟੇ।
ਹਾਂ।
ਆਹ ਸਾਡੇ ਵੱਡੇ ਥੋੜੇ, ਮੈਂ ਤਾਂ ਆਪ ਹੀ ਵੜ ਜਾ ਤੇਰੇ ਅੰਦਰ।
ਹਾਏ।
ਹੈਂ?
ਅੱਗੇ ਕਿਹੜਾ ਤੂੰ ਘੱਟ ਕਰਨ ਡਿਆ।
ਮੇਰਾ ਜਾਂਦਾ ਪੂਰਾ ਮੁੱਢ ਤੱਕ ਕਿ ਨਹੀਂ ਦੱਸ। ਨਹੀਂ।
ਤੂੰ ਨਾ ਆਪਣਾ ਵੇਟ ਥੋੜਾ ਜਿਹਾ ਘਟਾ, ਫਿਰ ਜੋ ਮਰਜ਼ੀ ਕਰੀ।
ਸਾਲੀਏ ਮੈਂ ਮੋਟਾ ਕਿਤੇ?
ਤੇ ਹੋਰ।
ਮੈਂ ਜਿੰਮ ਸਟਾਰਟ ਕਰਤਾ ਉਦਾਂ।
ਪਤਾ ਕਿੰਨਾ ਭਾਰ ਆ?
ਆਹ ਜਿਹੜਾ ਢਿੱਡ ਜਿਹਾ ਥੋੜਾ ਅੜਦਾ, ਇਹਦਾ ਇੰਚੀ ਬਾਹਰ ਰਹਿ ਜਾਂਦਾ ਜਾਂ ਢਿੱਡ ਮੇਰਾ ਅੰਦਰ ਹੋਇਆ ਵੇਖੀ ਜਾਂਦਾ ਪੂਰਾ ਪੂਰਾ ਫਸ ਕੇ। ਐ ਕਿ ਤੂੰ ਲੱਤਾਂ ਨੀ ਚੱਜ ਨਾਲ ਚੁੱਕੀਆਂ ਵੈਸੇ ਤਾਂ, ਹੈ ਨਾ?
ਮੇਰੀ ਗੱਲ ਸੁਣ ਪਹਿਲਾਂ।
ਹਾਂ।
ਪਤਾ ਕੀ ਯਾਰ, ਕੀ ਮੇਰੀ ਜਾਨ ਹੀ ਬੜੀ ਕੱਢੀ, ਪਤਾ ਨੀ ਕੀ ਚੱਕਰ ਈ।
ਤੇ ਉਹ ਪਤਾ ਕੀ ਨ- ਰੋਜ਼ ਲੈ ਕੇ ਆਇਆ ਤੇਰੇ ਲਈ ਮੈਂ ਦਾਣੇ ਵਾਲਾ, ਮੈਂ ਕਿਹਾ ਅੰਦਰ ਜਾ ਕੇ ਘਸ ਘਸ ਕੇ ਜਾਊ ਤੈਨੂੰ।
ਤੂੰ ਨਾ ਮੇਰੇ ਹੱਥ ਜੜਾ ਲੈ, ਇਹੋ ਜਿਹੇ ਕੰਮ ਨਾ ਕਰਿਆ ਕਰ।
ਕਿ ਪਲੇਨ ਲੈ ਕੇ ਆਇਆ ਕਰਾਂ?
ਹਾਂ, ਜੋ ਮਰਜ਼ੀ ਲਿਆ ਕਰ।
ਕੀ ਲੈ ਕੇ ਆਇਆ ਕਰ?
ਮੇਰੀ ਜਾਨ ਕੱਢਿਆ।
ਇਹ ਜਦੋਂ ਪਾਣੀ ਦੇ ਵਿੱਚ ਜਾ ਕੇ ਪਾਣੀ ਦੇ ਵਿੱਚ ਜਾ ਕੇ ਪੜਕ ਪੜਕ ਹੁੰਦੀ ਆ, ਬਾਹਲਾ ਹੀ ਨਜ਼ਾਰਾ ਜਿਹਾ ਆਇਆ ਵੇ ਹਨਾ।
ਨਹੀਂ।
ਅਸਲ 'ਚ ਉਦੋਂ ਗਿੱਲਾ ਹੋ ਗਿਆ ਨਾ।
ਆ ਗਿੱਲਾ ਹੋ ਜਾਂਦਾ ਇਹਨਾਂ ਅੰਦਰ ਹੈਨਾ, ਠੰਡ 'ਚ ਪੈਂਦੀ।
ਆਹੋ।
ਪੈਂਦੀ ਸੀ।
ਹੂੰ।
ਆਪਾਂ ਪਾਣੀ 'ਚ ਹੀ ਕਰਿਆ ਕਰਨਾ, ਇਹ ਤੋਂ ਬਾਅਦ ਆਪਾਂ ਪਾਣੀ ਜੜਾ ਲਿਆ ਕਰਨਾ।
ਹਾਏ।
ਝੋਨੇ ਲਾ ਕੇ ਝੋਨੇ ਦੇ ਵਿੱਚ ਲੇਟਿਆ ਕਰਾਂਗੇ, ਨਾਲ ਲਿੱਦਣ ਲੁੱਦਣ ਪੁੱਟ ਲਿਆ ਕਰਾਂਗੇ ਪੂਰਾ।
ਸ਼ਰਮ ਕਰ ਲਾ, ਕਿਉਂ ਇਹੋ ਜਿਹੀਆਂ ਗੱਲਾਂ ਕਰਨ ਡਿਆ ਵਾ?
ਲਾ ਜਦੋਂ ਅਗਲੀ ਯਾਰ ਮਿਲਣ ਆਈ, ਜੇ ਇੱਕ ਵੀ ਵਾਲ ਉੱਤੇ ਮੈਨੂੰ ਦਿਖ ਗਿਆ ਉੱਤੇ, ਵੇਖ ਲਈ।
ਮੈਂ ਨੀ ਆ ਹੋਣੇ ਹੋਣੇ ਆ।
ਐਵੇਂ ਹੋਣੇ ਹੋਣੇ ਐ, ਉਹ ਜਿਹੜੀ ਵੀਟ ਨਹੀਂ ਹੁੰਦੀ, ਵੀਟ ਵੀਟ ਹੁੰਦੀ ਹੈ ਨਾ, ਉਹ ਲਾ ਕੇ ਆਈ ਐ ਰਗੜ ਕੇ ਕਰ।
ਹੂੰ ਹੂੰ।
ਤੇਰੀ ਗੱਲ ਵਰਗੀ ਹੋਣੀ ਚਾਹੀਦੀ, ਗੱਲ ਵਰਗੀ ਐ ਤੇ ਵਾਲ ਨਹੀਂ ਚਾਹੀਦਾ ਇੱਕ ਵੀ।
ਮੇਰੀ ਗੱਲ ਇੰਨੀ ਸਾਫ਼ ਆ।
ਤੇ ਤੇਰੀ ਗੱਲ ਸਾਫ਼ ਐ, ਕੁੜੀ ਨਰਮ ਆ ਉਦਾਂ, ਜਿੱਦਾਂ ਜਿਵੇਂ ਤੇਰਾ ਮੰਮਾ ਨਾ, ਮੰਮਾ ਤੇਰਾ ਤੇਰਾ ਮੰਮਾ ਵੇਖ, ਸੱਚੀ ਗੱਲ ਮੈਂ ਫੋ- ਫੋਟੋ ਤੇ ਭੈਣ ਚੋਦ ਹੱਥ ਗਾੜੀ ਕਰ ਲਏ ਮੰਮੇ ਦੇ। ਮੈਂ ਮੰਮਾ, ਜੇ ਤੂੰ ਤੇਰਾ ਮੰਮਾ ਰੱਖਿਆ ਹੁੰਦਾ ਤੇ ਮੈਨੂੰ ਲੋੜ ਹੀ ਨਹੀਂ ਤੇਰੇ ਨਾਲ ਗੱਲ ਕਰਨੀ, ਮੰਮਾ ਵੇਖ ਵੇਖ ਟਾਈਮ ਪਾਸ ਕਰ ਲੈਣਾ ਹੈਂ।
ਚੰਗਾ ਬਾਏ, ਮੈਂ ਨਾ ਤਿਆਰ ਹੋਵਾਂ।
ਚਲ ਭੈਣ ਚੋਦੀ ਤਿਆਰ ਹੁੰਦੀ ਹੋ ਹੀ ਜਾਣਾ ਤਿਆਰ, ਪਹਿਲਾਂ ਮੈਨੂੰ ਦੱਸ ਕਿੱਦਣ ਦੇਣੀ ਹੁਣ?
ਅੱਜ ਜਦੋਂ ਯਾਰ ਮੈਨੂੰ ਮੈਂਸ ਲੈਣਗੇ ਉਸ ਤੋਂ ਬਾਅਦ।
ਕਿੱਦਣ ਆਉਣਾ ਉਹ ਹੁਣ?
ਕੀ ਪਤਾ ਯਾਰ, ਮੈਨੂੰ ਇਹ ਵੀ ਜਦੋਂ ਮੈਂ ਕੋਈ ਗਰਮ ਚੀਜ਼ ਖਾਣਾ ਆ ਜਾਂਦੇ ਸੀ, ਪਰ ਐਤਕੀ ਆਏ ਨੀ, ਮੈਂ ਤਾਂ ਡਰਨ ਦੀ ਆ।
ਸੌਰੀ ਦੀ ਆ ਜਾਣੇ ਆ, ਡੇਟ ਤੇਰੀ ਪੱਚੀ ਛੱਬੀ ਆ, ਮੈਨੂੰ ਪਤਾ।
ਪਰ ਯਾਰ ਪਹਿਲਾਂ ਆ ਜਾਂਦੇ ਹੁੰਦੇ ਜੇ ਗਰਮ ਚੀਜ਼ ਖਾਣਾ ਸੀ।
ਹੈਂ, ਕਰਮ ਜੀ ਚੱਲ ਨਾ ਵੀ ਆਉਣਗੇ, ਲੋਹੜੀ ਵੰਡਾਂਗੇ, ਕੁੜੀ ਹੈਗੀ ਆ, ਦੱਸ ਮੈਨੂੰ ਤੇ ਵਾਹਵਾ ਚਿਰ ਹੋ ਗਿਆ ਕੋਈ ਖੁਸ਼ੀ ਵਾਲੀ ਖਬਰ ਨਹੀਂ ਮਿਲੀ।
ਕੀ ਨੀ ਮਿਲੀ?
ਖੁਸ਼ੀ ਵਾਲੀ ਖਬਰ।
ਕਿਹੜੀ ਖੁਸ਼ੀ ਵਾਲੀ?
ਤੇ ਖੁਸ਼ੀ ਵਾਲੀ ਖਬਰ ਹੀ ਹੋਣੀ, ਦੱਸ ਤੂੰ ਜਵਾਕ ਜੰਮਣਾ, ਇਹਨੂੰ ਵੱਧ ਵੱਧ ਖੁਸ਼ੀ ਕਿਹੜੀ ਚਾਹੀਦੀ ਆ? ਹੈਂ?
ਹਾਏ ਮੈਂ ਮਰ ਜਾ, ਹਜੇ ਤੇ ਮੈਂ ਆਪ ਨਿਆਣੀ ਆ।
ਨਿਆਣੀ ਆ, ਦੇਖੀ ਤੂੰ ਗੁਲਗੁਲੇ ਵਰਗਾ ਮੁੰਡਾ ਜੰਮਣਾ ਤੂੰ, ਦੇਖੀ ਆਸੇ ਪਾਸੇ ਮੁੰਡਾ ਨੀ ਹੋਣਾ ਉਦਾਂ ਦਾ ਕੋਈ ਵੀ।
ਤੇਰੇ ਵਰਗਾ।
ਫੀਮਾਂ ਖਾ ਕੇ ਕੁੜੀ ਆ ਕੰਮ ਕੀਤਾ, ਮੁੰਡਾ ਕਿੱਦਾਂ ਨਾ ਗੁਲਗੁਲੇ ਵਰਗਾ ਰੂ ਦੱਸ।
ਬਸ ਕਰ ਜਾ, ਮੈਨੂੰ ਫੀਮਾਂ ਵਾਲਾ ਨਿਆਣਾ ਨੀ ਚਾਹੀਦਾ।
ਫੀਮਾਂ ਵੇਖੀ ਤਾਂ ਕੁੜੀ ਜੰਮਦਾ ਹੀ ਅਮਲੀ ਹੋਊ, ਜੰਮਦਾ ਹੀ ਅਮਲੀ।
ਛਿੱਤਰ ਵੇਖੀ ਕਿੱਦਾਂ ਖਵਾਏ।
ਦਾਤਾ ਜੇ ਦੂਜੀ ਵਾਰ ਵੜੀ ਨਾ ਐ ਕੁੜੀ ਐ ਵੀ ਕਰਾ ਕੋਰੀ ਕੱਢ ਕੇ ਲੈ ਕੇ ਆਉਣੀ ਐ, ਦਿਖੇ ਮੈਨੂੰ ਪੂਰੀ ਪੂਰੀ ਸਿੰਦਰੀ।
ਓਏ।
ਫੋਟੋਆਂ ਫੋਟੋਆਂ ਖਿੱਚ ਕੇ ਰੱਖਣੀਆਂ ਉਹਦੀਆਂ।
ਕਿਹਦੀ ਆ?
ਤੇਰੀ ਉਹਦੀਆਂ, ਉਹਦੀ ਕੀ ਕਹਿੰਦੇ, ਨਾਂ ਕੀ ਹੁੰਦਾ ਸੱਚ, ਐਫ ਤੇ ਕੀ ਕਹਿੰਦੇ ਆ?
ਹਾਏ ਰੱਬਾ।
ਐਫ ਤੇ ਕੀ ਕਹਿੰਦੇ ਆ? ਐਫ ਤੇ ਸੱਚ ਮੈਂ ਪੁੱਛਿਆ ਕਿਹਨੂੰ, ਕਹਿੰਦੇ ਮੈਂ ਐਫ ਤੇ ਕਹਿੰਦਾ, ਕਹਿੰਦੇ ਉਹ ਫੁੱਦੀ ਕਹਿੰਦੇ ਉਹਨੂੰ।
ਹਾਏ।
ਏਦਾਂ ਹੀ ਕਹਿੰਦੇ ਆ?
ਹਾਂਜੀ, ਏਦਾਂ ਹੀ ਕਹਿੰਦੇ ਆ।
ਜੇ ਤੂੰ ਉਦੋਂ ਸਾਲੀਏ ਕਿਉਂ ਨਹੀਂ ਦੱਸਿਆ? ਮੈਂ ਐਵੇਂ ਲੋਕਾਂ ਤੋਂ ਪੁੱਛਦਾ ਫਿਰਦਾ।
ਤੂੰ ਪੁੱਛ ਲੈਣਾ, ਵਧੀਆ ਆ।
ਚੱਲ ਠੀਕ ਆ, ਤੇ ਮੇਰੀ ਗੱਲ ਸੁਣ, ਉਹਦੀਆਂ ਫੋਟੋਆਂ ਖਿੱਚ ਕੇ ਤੇ ਉੱਤੇ ਹਾਰ ਪਾ ਕੇ ਪੂਜਾ ਕਰਿਆ ਕਰਨੀ ਰੋਜ਼ ਉਹਦੀ।
ਤੂੰ ਨਾ ਮੇਰੇ ਕੋਲ ਜੁੱਤੀਆਂ ਖਾ ਲੈਣੀਆਂ ਹੁਣ।
ਚੱਲ ਸਾਲੀ ਜੁੱਤੀਆਂ ਦੀ ਉਹ ਦੱਸ, ਉਹਦੇ ਸਿਰ ਤੇ ਤੇ ਆਪਾਂ ਉੱਡਦੇ ਫਿਰਦੇ ਆ। ਜੇ ਮੇਰੀ ਤੂੰ ਇੱਕ ਮਿੰਟ, ਜੇ ਉਹ ਤੈਨੂੰ ਨਾ ਲੱਗੀ ਹੋਵੇ, ਤੂੰ ਮੇਰੇ ਕੋਲ ਐਵੇਂ ਦੱਸ, ਜੇ ਤੈਨੂੰ ਵੀ ਮੇਰੇ ਵਾਂਗੂ ਸੰਦ ਜਿਹਾ ਲੱਗਾ ਹੋਵੇ।
ਤੂੰ ਜੁੱਤੀਆਂ ਖਾ ਲੈਣੀਆਂ ਸੱਚੀ ਮੇਰੇ ਕੋਲ।
ਹੈਂ?
ਬੋਲਦੀ ਨੀ।
ਸ਼ਰਮ ਨਹੀਂ ਆਉਂਦੀ?
ਨਹੀਂ, ਗੱਲ ਸੁਣ, ਜੇ ਤੈਨੂੰ ਉਹ ਲੱਗੀ ਆ ਤੇ ਮੈਨੂੰ ਆਹ ਲੱਗਾ ਤੇ ਆਪਾਂ ਮਿਲਦੇ ਆ, ਤੇ ਜੇ ਤੈਨੂੰ
ਆਹੋ, ਤੇ ਜੇ ਕਿ ਹੋਰ ਲੱਗੀ ਨੀ ਫਿਰ ਉਹਨੂੰ ਮਿਲਣਾ ਸੀ ਨਾ।
ਉਹ
ਲੱਗੀਆਂ ਤਾਂ ਸਾਰਿਆਂ ਨੂੰ ਹੀ ਆ, ਵੱਖਰੀ ਗੱਲ ਤੈਨੂੰ ਕੋਈ ਮਿਲਦਾ ਹੀ ਨਹੀਂ ਆ।
ਚੱਲ ਸਾਲੀ ਨਾ ਵੇ, ਮੇਰੀ ਗੱਲ ਤਾਂ ਸੁਣ। ਮੈਂ ਗੱਲ ਕਰਦਾ, ਜੇ ਮੰਨ ਲਾ ਤੂੰ ਵੀ ਮੁੰਡਾ ਹੁੰਦੀ, ਤੈਨੂੰ ਵੀ ਸੰਦ ਲੱਗਾ ਹੁੰਦਾ, ਤੂੰ ਵੀ ਲੱਭਦੇ ਫਿਰਨਾ ਸੀ ਕਿਸੇ ਨੂੰ ਵੀ ਜਦ ਫੁੱਦੀ ਮਾਰਾਂ ਕਿਤੇ ਜਾ ਕੇ। ਹੁਣ ਤੈਨੂੰ ਉਹ ਲੱਗੀ ਆ, ਮੈਨੂੰ ਆਹ ਲੱਗੀ ਆ, ਤੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦੀ ਆ, ਤੇ ਹੁਣ ਆਪਾਂ ਦੋਵਾਂ ਦਾ ਸਰਦਾ ਜਾਂਦਾ ਪਰਮਾਤਮਾ।
ਮੈਨੂੰ ਨੀ ਅਜੇ ਚਾਹੀਦਾ ਕੁਛ, ਤੈਨੂੰ ਚਾਹੀਦਾ ਜੋ ਚਾਹੀਦਾ, ਠੀਕ ਆ ਨਾ?
ਤੈਨੂੰ ਨਹੀਂ ਚਾਹੀਦਾ?
ਮੈਂ ਅਜੇ ਸਟੱਡੀ ਕਰਨੀ ਆ ਥੋੜੀ ਦੇਰ।
ਉਹ ਸਟੱਡੀ ਸਟੂਡੀ ਦੀ ਖੱਲੀ ਵੱਲੀ ਕਰ। ਸਟੱਡੀ ਪਤਾ ਜ- ਇਹ ਕੀ ਹੁੰਦਾ ਵਾ, ਤੈਨੂੰ ਦੱਸਿਆ ਹੀ ਨਹੀਂ ਕਿਸੇ ਨੇ। ਇਹ ਗੋਰੇ ਕਾਹਤੋਂ ਜ਼ਿਆਦਾ ਪੜ੍ਹਦੇ ਆ? ਉਹਨਾਂ ਉਹ ਪਤਾ ਕਾਹਤੋਂ ਪੜ੍ਹਦੇ?
ਸਭ ਤੋਂ ਜ਼ਿਆਦਾ ਪੜ੍ਹਦੇ।
ਉਹ ਉਹ ਇਹ ਕੰਮ ਡੇਲੀ ਕਰਦੇ ਆ, ਉਹਨਾਂ ਦਾ ਦਿਮਾਗ ਫਰੈਸ਼ ਰਹਿੰਦਾ ਕੁਝ ਆ।
ਨਹੀਂ ਜੀ, ਉਹ ਇਹ ਕੰਮ ਡੇਲੀ ਨਹੀਂ ਕਰਦੇ। ਉਹ ਉਹਨਾਂ ਨੂੰ ਇਹ ਕੰਮ ਘੱਟ ਨਸੀਬ ਹੁੰਦਾ, ਇਸ ਕਰਕੇ ਉਹ ਸ਼ਰੇਆਮ ਕਿਸ ਕਰਦੇ। ਜੇ ਉਹਨਾਂ ਨੂੰ ਲਗਾਤਾਰ ਨਸੀਬ ਹੋਵੇ, ਉਹਨਾਂ ਨੂੰ ਕਿਸੇ ਤੋਂ ਚੋਰੀ ਨਹੀਂ ਕਰ ਸਕਦੇ। ਉਹ ਸਾਹਮਣੇ ਇਸ ਤਰ੍ਹਾਂ ਕਰਦੇ ਕਿਉਂਕਿ ਦੇਰ ਬਾਅਦ ਮਿਲਦੇ।
ਉੱਥੇ ਜਿੱਥੇ ਮਰਜ਼ੀ ਜਾ ਕੇ ਲੱਤਾਂ ਚੁੱਕ ਕੇ ਕਹਿੰਦੀਆਂ ਆਪ ਆ ਤੇ ਕੰਮ ਕਰ, ਘਰ ਨੂੰ ਜਾ। ਓਏ ਏਦਾਂ ਰਾਤ ਨੂੰ ਮੋਟਰ ਤੇ ਸਾਦੇ ਫਿਰਦੇ ਗਰੀਬ ਦੱਸ।
ਚੰਗ
ਮੈਂ ਜੋ ਕਿੱਡੀ ਦੂਰ ਆ ਕੇ ਮੈਂ ਤੈਨੂੰ ਲੈ ਕੇ ਗਿਆ ਹੈ, ਕਿੱਡੀ ਦੂਰ। ਉਹ ਜੇ ਆਪਾਂ ਕਿਤੇ ਬਾਹਰਲੀ ਕੰਟਰੀ ਜੰਮੇ ਹੁੰਦੇ, ਸਿੱਧਾ ਮੈਂ ਤੇਰੇ ਘਰ ਆਉਣਾ ਸੀ, ਤੇਰੇ ਬਾਪੂ ਦਾ ਵੀ ਕੋਈ ਡਰ ਨਹੀਂ ਹੋਣਾ ਹੈ। ਤੇਰਾਂ ਸਾਲ ਤੋਂ ਬਾਅਦ ਪੁਲਿਸ ਨੂੰ ਨਾ ਫੜਾ ਦਿੰਦੇ, ਬਾਪੂ ਤੇਰਾ ਆਪਣਾ ਬੂਹਾ ਵੀ ਖੜਕਾਉਂਦਾ ਤੇ ਹੈਂ। ਤੇ ਉਹ ਨਜ਼ਾਰੇ ਨਾਲ ਮੈਂ ਤੇਰਾ ਕਰਨਾ ਜਗਾੜਮੈਂਟ ਲਾਉਣਾ ਸੀ ਦੱਸ। ਠੰਡ ਹੈਗੀ ਉੱਥੇ, ਨਜ਼ਾਰੇ ਹੋਣੇ। ਇੱਥੇ ਭੈਣ ਦੀ ਲੰਨ ਗਰਮੀ 'ਚ ਮਰ ਗਏ ਆ, ਕਦੀ ਔਲੂ 'ਚ ਵੜਦੇ ਆ, ਕਦੀ ਕਿਤੇ ਵੜਦੇ ਆ ਦੱਸ।
ਚੰਗਾ, ਬਾਏ।
ਚੱਲ ਸਾਲੀ ਬਾਈ ਦੀ, ਮੇਰੀ ਗੱਲ ਤਾਂ ਸੁਣ।
ਹਾਂ।
ਉਹ ਫਿਰ ਕਿੱਦਣ ਦੇਣੀ ਆ?
ਤੈਨੂੰ ਸੁਣਿਆ ਨੀ ਮੈਂ ਠੀਕ ਹੋ ਜਾਊਂਗੀ ਫਿਰ ਤੋਂ।
ਠੀਕ ਹੈ, ਹਲੇ ਹਲੇ ਬੁੰਡ ਪਾਟੀ ਆ ਸਾਰੀ, ਠੀਕ ਹੀ ਹੁੰਦੀ। ਅ ਮੇਰੀ ਗੱਲ ਚੱਲ।
ਕਿੰਨੀ ਕੁ ਵਾਰੀ ਪੱਟ ਲਈ ਮੇਰੇ ਕੋਲ ਲੱਗਾ ਸੁਣਨ ਕੁਝ ਹੋਰ, ਤੈਨੂੰ ਸ਼ਰਮ ਨਹੀਂ ਆਉਂਦੀ? ਵੈ ਮੈਨੂੰ ਵੀ ਗੰਦੀ ਕਰੀ ਜਾਂਦਾ।
ਮੇਰੀ ਗੱਲ ਸੁਣ, ਬੁੰਡ ਨਹੀਂ ਪਾੜਦੀ ਹੁੰਦੀ। ਮੈਂ ਬੁੰਡ ਦੇ ਨੂੰ ਹੱਥ ਵੀ ਲਾਇਆ, ਤੂੰ ਐਵੇਂ ਸਾਲੀ ਝੂਠ ਮਾਰੀ ਜਾਨੀ ਆ।
ਚੁੱਪ ਕਰ ਜਾ।
ਚੱਲ ਗੱਲ ਤਾਂ ਸੁਣ। ਚੱਲ ਠੀਕ ਆ, ਹੁਣ ਪੱਚੀ ਛੱਬੀ ਨੂੰ ਆ ਜਾਣਗੇ ਗੈਸਟ ਜੇ, ਤੇ ਫਿਰ ਤੈਨੂੰ ਦੋ ਦਿਨ ਹੋਰ ਰੈਸਟ ਦੇ ਦਾਂਗੇ ਆਪਾਂ। ਅਠਾਈ, ਅਠਾਈ, ਉਨੱਤੀ, ਉਨੱਤੀ ਤੱਕ ਵਿਹਲੀ ਆ ਤੂੰ। ਉਹ ਤੋਂ ਬਾਅਦ ਐ ਮੁੰਨ ਕੇ ਆਉਣੀ, ਜੇ ਭੈਣ ਚੋਦੇ ਇੱਕ ਵਾਰ ਵੀ ਦੇਖਿਆ ਮੈਂ ਅੱਗ ਲਾ ਦੇਣੀ ਇੱਥੇ।
ਕੀ? ਲਾ ਦੀ ਅੱਗ, ਮੈਨੂੰ ਵੀ ਨਾਲ ਲੱਗ ਜੂ। ਚੰਗਾ ਸਗੋਂ ਤੇਰਾ ਸਿਆਪਾ ਮੁੱਕ ਜੂ ਮੇਰਾ ਇੱਕੋ ਵਾਰੀ।
ਉਹ ਵੇਲਾ ਕਹਿੰਦੇ
ਰੋਈ ਫਿਰ ਬੈਠ ਕੇ ਉੱਥੇ ਮੋਟਰ ਤੇ।
ਸੜੀ ਭੁੱਜੀ ਜਿਹੀ ਹੋ ਜਾਣੀ ਹੋਰ ਤਰ੍ਹਾਂ ਦੀ।
ਚੰਗਾ, bye, love you.
Love you too. ਤੇ ਮੇਰੀ ਗੱਲ ਤਾਂ ਸੁਣ, ਮਰਨ ਦੇ ਮੇਰਾ ਇਹਦਾ ਤੇ ਕੁਛ ਕਰਦੇ ਗਰੀਬ ਦਾ।
ਹੂੰ। ਮੈਂ ਕਿਸ ਕਰਦੀ?
ਇਹਨੂੰ ਚਾਟੀ ਆ ਕੇ ਮੂੰਹ 'ਚ ਵੀ ਪਾਉਣਾ, ਮੈਨੂੰ ਚੇਤਾ ਹੀ ਕਰਾਤਾ ਸੱਚ।
ਕੀ?
ਐ ਤੂੰ ਕਿਸ ਇਦਾਂ ਕਰਨ ਦੀ ਤੇ ਫਿਰ ਆ ਕੇ ਮੂੰਹ 'ਚ ਪਾਉਣਾ।
ਨਹੀਂ।
ਚੱਲ ਸਾਲੀ ਹੈ ਹੈ ਦੀ ਕਿਉਂ ਮੈਂ ਸਾਬਣ ਪਤਾ ਬੇਬੀ ਸੋਪ ਲਾਉਣਾ ਤੇ ਬੇਬੀ ਸੋਪ ਪਤਾ ਤੈਨੂੰ ਜੌਨਸਨ?
ਮੈਨੂੰ ਨੀ ਪਤਾ, ਮੈਂ ਨੀ।
ਜੌਨਸਨ ਬੇਬੀ ਸੋਪ ਨਾਲ ਧੋਣਾ ਇਹਨੂੰ ਮੈਂ ਡੇਲੀ ਤਿੰਨ ਤਿੰਨ ਵਾਰ ਲਾਉਣਾ। ਮੈਂ ਕਿਹਾ ਤੇਰੀ ਕੀਮਤ ਆ, ਮੈਨੂੰ ਕੰਜਰ ਨੂੰ ਕੌਣ ਪੁੱਛਦਾ ਈ। ਧੁੰਨੀ ਤੱਕ ਜਿਹਦੇ ਜਾਵੇ ਉਹ ਕਹਿੰਦੀ ਵਾਹਿਗੁਰੂ ਵਾਹ।
ਚੰਗਾ ਬਾਏ, ਮੇਰੇ ਬੇਬੇ ਗਾਲਾਂ ਕੱਢਣ ਦੀ, ਲਵ you.
ਬੇਬੇ ਨੂੰ ਖੱਲੀ ਵੱਲੀ ਕਰ। ਹੋਰ ਤੇ ਉਹ ਪੱਕਾ ਨਾ ਅਠਾਈ ਉਨੱਤੀ ਨੂੰ ਪੱਕਾ ਹੋਣਾ?
ਹਾਂ, ਆਵੇ ਮੰਮੀ, ਚੱਲੀ ਆ। Hello, bye bye.
ਚੱਲ ਫਿਰ।
ਹੈਲੋ।
ਚੰਗਾ ਫਿਰ ਇੱਕ ਕਿਸ ਕਰ ਇੱਥੇ ਇੱਥੇ।
ਨਹੀਂ ਉੱਥੇ।
ਇੱਥੇ।
ਨਹੀਂ, ਮੈਂ ਨੀ ਕਰਨੀ, ਬਾਏ।
ਲਾਂਤੇ ਲਾਂਤੇ ਲਾਂਤੇ।
ਨਹੀਂ, ਮੈਂ ਨੀ ਕਰਨੀ।
ਤੈਨੂੰ ਮੇਰੀ ਸਹੁੰ।
ਮਾਲਾ ਮਾਲਾ।
ਜੀ ਦੀ ਰਹਿ ਕਮਲੀਏ, ਤੇਰੇ ਵਰਗੀ ਜਨਾਨੀ ਹੋਵੇ ਤਾਂ ਮੈਂ ਤਾਂ ਭੁੱਖਾ ਮਾਰਦਾ ਨਹੀਂ ਸਾਰੀ ਉਮਰ।
ਚੰਗਾ, ਬਾਏ।
ਚੰਗਾ ਫਿਰ, ਲੱਤਾਂ ਚੁੱਕ ਕੇ ਦੇ। Okay, bye.